ਲੋ ਵੀ ਮਿੱਤਰੋ, ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਮਿੱਤਰੋ ਆਪਾਂ ਲੱਗੇ ਹਾਂ ਸਪਰੇਅ ਕਰਨ, ਸੁੰਡੀ ਦੀ ਕਰਾਂਗੇ ਤੇ ਫਾਈਟਰ ਕੰਪਨੀ ਦੀ ਆਪਾਂ ਸੁੰਡੀ ਦੀ ਕਰਾਂਗੇ ਮਿੱਤਰੋ। ਇਹ ਵੀ ਆਪਾਂ ਪਹਿਲਾਂ ਕਰੀ ਸੀਗੀ, ਸੋਲਾਂ ਦਿਨ ਦਾ ਰਿਜ਼ਲਟ ਹੈ ਇਹਦਾ, ਸੋਲਾਂ ਕੁ ਦਿਨ ਰਿਜ਼ਲਟ ਰਹਿੰਦਾ ਮਤਲਬ। ਤੇ ਆਪਾਂ ਨਾਲ ਹੀ ਪਾਥੀਆਂ ਲੱਗੇ ਆ ਪਾਉਣ, ਪਾਥੀਆਂ ਦੀ ਸਪਰੇਅ। ਤੇ ਇੱਧਰ ਆ ਗਈ ਮਿੱਤਰੋ ਆਪਣਾ ਡਾਈ ਦੀ ਸਪਰੇਅ, ਤੇ ਬਾਈ ਰਾਮੂ ਨਹੀਂ ਕਰਨਗੇ। ਰਾਮੂ ਜੀ ਠੀਕ ਠਾਕ ਆ?
हाँ, ठीक ठाक है।
ਹਾਂ ਹਾਂ। ਤੇ ਲੋ ਵੀ ਮਿੱਤਰੋ, ਵਾਹ ਜੀ ਵਾਹ, ਕਹਿੰਦਾ ਇੱਕਦਮ ਠੀਕ ਠਾਕ।
एकदम ठीक ठाक है।
ਤੇ ਲੱਗਿਆ ਮਿੱਤਰੋ ਸਪਰੇਅ ਕਰਨ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਦੇ ਸੁੰਡੀ ਵਾਲੀ ਦੇ ਵਿੱਚ ਤਾਕਤ ਵਾਲੀ ਜਿਹੜੀ ਮਰਜ਼ੀ ਪਾ ਸਕਦੇ ਆ। ਮੱਕੀ ਤੁਸੀਂ ਆਪਣੀ ਦੇਖ ਸਕਦੇ ਹੋ ਵੀ ਮੱਕੀ ਵੀ ਹੋਊਗੀ ਝੁੱਟ ਦੇ ਸਿਰ ਵਰਗੀ। ਤੇ ਦੋ ਥੋੜ੍ਹੇ ਕੁ ਦਿਨਾਂ 'ਚ ਇਹ ਆਪਣੀ ਪਛੇਤੀ ਹੋ ਗਈ ਸੀਗੀ, ਬਾਕੀ ਥੋੜ੍ਹੇ ਕੁ ਦਿਨਾਂ ਦੇ ਵਿੱਚ ਜਾਊ ਛਾਲਾਂ ਮਾਰਦੀ, ਗਿੱਠ ਗਿੱਠ ਰੋਜ਼ ਵੱਧ ਰਹੀ ਆ।
ग्यारह ना हुआ है।
ਗਿਆਰਾਂ ਹੋ ਗਿਆ ਇਹ, ਤੇ ਗਿਆਰਾਂ ਤੋਂ ਬਾਅਦ ਤਿੰਨ ਆਹ ਪਾ ਦਿੰਦੇ ਆ।
हम्म। दो के है कि नहीं?
ਲੋ ਵੀ ਮਿੱਤਰੋ, ਆਪਾਂ ਪਾ ਰਹੇ ਹਾਂ ਸੁੰਡੀ ਦੀ ਸਪਰੇਅ ਵਾਸਤੇ ਫਾਈਟਰ ਦਵਾਈ। ਇਹ ਆਪਾਂ ਨੂੰ ਪੈ ਜਾਂਦੀ ਆ ਮਿੱਤਰੋ, ਗਾੜਾ ਜਿਹਾ ਪੇਸਟ ਜਿਹੀ ਇੱਕ ਤਰ੍ਹਾਂ ਦਾ। ਪਾਣੀ ਚੱਕੀ ਥੱਲੋਂ।
वो रेतिया हटा देता।
ਹੂੰ।
वो छिलकवा।
ਪਹਿਲਾਂ ਇਹ 'ਚ ਪਾ ਰਹੇ ਨੇ। ਉਹ ਡੱਬਾ ਕਿੱਥੇ ਆ? ਲੀਟਰ ਨਾਲ ਪਾ ਲਾ।
हाँ, तो ढक्कन लगा दो, ढक्कन लगा के तो हिला दो।
ਉਹ 'ਚ ਪਾ ਲਾ।
ਫਿਰ ਦੁਬਾਰਾ ਜਦ ਪਾਣੀ ਪਾਈ ਨਾ, ਜਦ ਫਿਰ ਖੰਗਾਰ ਕੇ ਉਹਦੇ ਚ ਪਾ ਦੇ।
ਹੂੰ। ਜੇ ਆਪਾਂ ਕੱਲ੍ਹ ਰਾਤ ਕਰਨ ਵਾਲੀ ਹਵਾ ਬਹੁਤ ਸੀ ਰਾਤ।
हम्म।
ਕਿਆ ਹੋ ਗਿਆ? ਬਾਰਾਂ ਹੋ ਗਏ।
हम्म।
ਦਸ ਦੂਆ ਹੋ ਗਿਆ, ਬਾਰਾਂ ਹੋ ਗਏ।
ਸਾਰੇ ਗੋਹੇ ਗੋਹੇ ਲਾ ਕੇ ਨਾ ਹੋਵੇ ਰੁੰਡਪੀ ਕਾ ਦਵਾਈ ਤਿਆਰ ਹੋ ਜਾਵੇ, ਸਾਜੇ में ਇਕੱਠੇ ਕਰ ਰਹੇ ਆਏਗਾ तो।
ਹੂੰ ਹੂੰ ਨਹੀਂ ਨਹੀਂ, ਰੌਂਡ ਅਪ ਕਾਹਨੂੰ ਹੋਊਗੀ।
ਬੰਦ ਕਰ ਦਿਆ ਹੁਣ। ਇੰਨੀ ਵੱਡੀ ਬਲਕ ਤੇ ਪਾਉ।
ਆ ਗਿਆ ਪਾਥੀਆਂ ਦਾ ਪਾਣੀ ਤੇ ਇੱਧਰ ਆ ਗਿਆ ਡਾਈ, ਤੇ ਡਾਈ ਦਾ ਇੱਕ ਇੱਕ ਡੱਬਾ ਛੋਟੂ ਲਾਲ ਡੱਬਾ ਉਹਦੇ ਵਾਲਾ ਸੁੰਡੀ ਵਾਲੀ ਪਾ ਲਈ। ਲੋ ਵੀ ਜਿਹੜਾ ਰਾਮੂ ਤੋਂ ਮੱਕੀ ਉੱਪਰ ਟੱਪ ਚੁੱਕੀ ਆ, ਤੇ ਤੁਸੀਂ ਦੇਖ ਸਕਦੇ ਹੋ ਵੀ ਰਾਮੂ ਵਿੱਚ ਦਿਖਦਾ ਨਹੀਂ ਹੈਗਾ। ਤੇ ਆਹ ਪਰਲੇ ਕਿਆਰੇ ਥੋੜਾ ਜਿਹਾ ਮੱਕੀ ਹੈਗੀ ਸੀ ਡਾਊਨ, ਤੇ ਇੱਧਰਲੇ ਪਾਸੇ ਦੇਖੋ ਤੁਸੀਂ ਰਾਮੂ ਦੇ ਉੱਪਰ ਤੱਕ ਆਉਂਦੀ ਆ ਪੂਰੀ। ਪਹਿਲਾਂ ਤਾਂ ਰਾਮੂ ਦਿਖ ਵੀ ਨਹੀਂ ਰਿਹਾ ਸੀਗਾ। ਲੋ ਵੀ ਮਿੱਤਰੋ, ਛੋਟੂ ਆਉਂਦਾ ਧੂੜਾਂ ਪੱਟੀ, ਪਤੰਦਰ ਪ੍ਰੈਸ਼ਰੇ ਵਾਲਾ ਕਰੀ ਫਿਰਦਾ, ਧੂੜਾਂ ਹੀ ਠਾਲੀ ਫਿਰਦਾ। ਤੇ ਇੱਧਰਲੇ ਪਾਸੇ ਮੱਕੀ ਥੋੜਾ ਜਿਹਾ ਆਪਣੀ ਹੈਗੀ ਆ ਡਾਊਨ ਜੀ, ਪਰਲੇ ਪਾਸੇ ਤਾਂ ਬਥੇਰੀ ਉੱਚੀ ਆ। ਤੇ ਇੱਧਰ ਤਾਂ ਛੋਟੂ ਦੀ ਗਿਰਦਨ ਥੋੜੀ ਜਿਹੀ ਦਿਖ ਵੀ ਰਹੀ ਆ, ਪਰਾਂ ਤਾਂ ਜਮੀ ਨਹੀਂ ਦਿਖਦਾ। ਲੋ ਵੀ ਢੋਆ ਪਈਆਂ ਨੇ ਆਪਾਂ ਦਵਾਈਆਂ। ਲੋ ਵੀ ਜੱਟੋ, ਦੋਨੇ ਗੱਡੀਆਂ ਵੜ ਚੁੱਕੀਆਂ ਨੇ। ਪਹਿਲਾਂ ਰਾਮੂ ਦੇ ਪੰਪ ਦੀ ਬੋਕੀ ਪਾੜ ਗਈ ਸੀਗੀ, ਤੇ ਹੁਣ ਰਾਮੂ ਨੇ ਵੀ ਆਪਦਾ ਪੰਪ ਕਰ ਲਿਆ ਸੈੱਟ। ਮਿਲਦੀ ਜਾਂਦੀ ਆ ਦੋਨਾਂ ਦੀ ਦਵਾਈ। ਮਿੱਤਰੋ ਕਹਿੰਦਾ ਮੱਕੀ ਜ਼ਿਆਦੇ ਹੋ ਗਈ, ਮੈਂ ਡੁੱਬ ਜਾਂਦਾ, ਕਹਿੰਦਾ ਮੈਂ ਕੀ ਕਰਾਂ। ਆ ਛੋਟੂ ਦਾ ਕਰਦਾ ਸੈੱਟ, ਰਾਮੂ ਪਤੰਦਰ ਉੱਪਰੇ ਵਾਲੀ ਲੈ ਗਿਆ, ਕਹਿੰਦਾ ਸਰਦਾਰ ਜੀ ਪ੍ਰੈਸ਼ਰ ਸਾਰੇ ਪਾਸੇ ਜਾਂਦਾ। ਮੈਂ ਚੱਲ ਭਾਈ ਮਰਜ਼ੀ ਆ ਤੇਰੀ। ਆਹ ਦੇਖ ਇਹਦਾ ਪਤੰਦਰ, ਮੈਨੂੰ ਲੱਗਦਾ ਛੋਟੂ ਵਾਲੀ ਦਵਾਈ ਅਸਰ ਕਰੂਗੀ, ਇਹਦੇ ਵਾਲੀ ਤਾਂ ਕਰਦੀ ਨਹੀਂ ਹੈਗੀ। ਇਹ ਕਹਿੰਦਾ ਮੈਨੂੰ ਤਜਰਬਾ, ਮੈਂ ਕਿਹਾ ਚੱਲ ਭਾਈ ਤੇਰੀ ਮੰਨ ਲੈਂਦੇ ਆ ਜੇ ਤੈਨੂੰ ਤਜਰਬਾ। ਉਹ ਛੋਟੂ ਨਹੀਂ ਤਾਂ ਦਿਖਦੀ ਨਹੀਂ ਹੈਗੇ, ਕਹਿੰਦਾ ਮੇਰੇ ਵੀਰੋ ਛੋਟੂ ਨਾਲ ਤਾਂ ਧੂਰੀ ਜਿਹੀ ਦਿਖਦੀ ਆ ਇਕੱਲੇ। ਉਹ ਮੇਰੇ ਸਾਲੇ ਦਾ ਪੂਰਬੀਆ ਬਾਟਾਂ ਜਾਂ ਖਿੱਚਦਾ ਜਾਂਦਾ। ਲੋ ਵੀ ਜੱਟੋ, ਇਧਰਲੇ ਪਾਸੇ ਮੱਕੀ ਜ਼ਿਆਦੇ ਮੱਲ ਗਈ ਤੇ ਇਧਰਲੇ ਪਾਸੇ ਤਾਂ ਬੰਦੇ ਦਿਖਦੇ ਹੀ ਨਹੀਂ ਹੈਗੇ। ਛੋਟੂ ਤਾਂ ਆ ਗਿਆ, ਛੋਟੂ ਦਾ ਮਿੱਤਰੋ ਮੂੰਹ ਚੈੱਕ ਕਰੋ, ਹਾਸੀ ਆਉਂਦੀ ਆ ਕਿ ਨਹੀਂ ਦੇਖ ਦੇਖ ਕੇ। ਲੈ ਵੀ ਇਹਦਾ ਮਿੱਤਰੋ ਆਪਣਾ ਜਾਣ ਆਉਣ 'ਚ ਪੂਰਾ ਪੰਪ ਮੁਕਾ ਦਿੰਦਾ।
अब किताब देख लेना मकई और हो जाएगा बढ़िया।
ਲਾਲ ਝੰਡਾ ਝੰਡਾ ਬੰਦ, ਲਾਲ ਝੰਡਾ,
ਰਾਮੂ ਤਾਂ ਕਹਿੰਦੇ ਮੇਰੇ ਵੀਰੋ ਪੂਰਾ ਡੁੱਬ ਜਾਂਦਾ, ਇਹਨੂੰ ਤਾਂ ਥੱਲੇ ਲੈ ਲੈਂਦੀ ਆ ਮੱਕੀ, ਲੈ ਲੈਂਦੀ ਆ।
ਲਾਲ ਝੰਡਾ,
हम्म
ਰਾਮੂ ਕਿਵੇਂ ਸਪਰੇਅ ਕਰਦਾ ਓਏ?
ਲਾਲ ਝੰਡਾ ਜਿਵੇਂ ਝੰਡਾ ਪਾ ਦੇਣਾ।
ਤੂੰ ਕਿਵੇਂ ਕਰਦਾ?
ਮੈਂ ਤਾਂ ਹਾਂ ਚੱਕ ਕੇ
मकई में तो लगता था
ਤੂੰ ਐਂ ਕਰਦਾ। ਰਾਮੂ ਰਾਮੂ ਦਾ ਕੱਦ ਵੀ ਤਾਂ ਫਿਰ ਘੱਟ ਆ।
ਹਾਂ
ਰਾਮੂ ਤਾਂ ਮੁੱਕ ਗਿਆ ਪਾਣੀ ਮਾਂ ਕਿਤੇ, ਰਾਮੂ ਵਿੱਚੇ ਗਿਰ ਗੁਰ ਗਿਆ।
ਢਾਈ ਟੁੱਟੀ ਗਿਰ ਜਾਂਦੇ ਨੇ ਉੱਪਰ।
ਇਹਦਾ ਪਤੰਦਰ ਦਿਖਦਾ ਹੀ ਨਹੀਂ ਹੈਗਾ।
ਬੜਾ ਹੱਸਣ ਹਮਾਰਾ ਦੇਖ
ये हमरा से लंबा ना है।
ਹੂੰ ਨਾ ਨਾ ਬਸ ਮੈਂ ਤਾਂ ਫੇਰ ਹੀ ਪੀਉਂ ਜਾ ਕੇ।
पीने चाहे।
ਓਈ
ਅਜੇ ਨੂੰ ਲੈ ਜਾਂ ਫਿਰ ਉਹ ਪੰਪ ਦਾ ਟੁੱਟੀ ਵੀ ਨਹੀਂ ਦਿਖਣਾ ਹੈਗਾ ਉਹਨੂੰ ਲੈ ਆ।
ਉਹ ਉਹ ਹੈਗਾ ਮਿੱਤਰੋ ਚਾਰ ਸਾਢੇ ਕੁ ਚਾਰ ਫੁੱਟ ਦਾ, ਪੰਜ ਫੁੱਟ ਦਾ।
ਮੇਰਾ ਰੂਮੂ ਪਾਸਾ ਨੇ ਪੰਜ ਫੁੱਟ ਦਾ ਬੜਾ ਦਿਖਦਾ ਨਹੀਂ ਹੈਗਾ।
ਉਹਨੂੰ ਤਾਂ ਡੰਡਾ ਬੰਨ ਕੇ ਦੇਣਾ ਪਊਗਾ ਆਪਾਂ ਨੂੰ ਫਿਰ।
ਉਹਨੂੰ ਡੰਡੇ ਲਈ ਦਾ
ਚੱਲ ਫਿਰ ਮਾਰ ਸਲਫ। ਤੇ ਲੋ ਵੀ ਮਿੱਤਰੋ, ਇੱਕ ਬਾਲਟੀ ਪੈ ਗਈ ਇੱਕ ਕਿੱਲੇ 'ਚ, ਆਪਾਂ ਪਾਥੀਆਂ ਦੇ ਪਾਣੀ ਵਾਲੀ ਇੱਕ ਬਾਲਟੀ ਪਾਤੀ ਤੇ ਆ ਇੱਕ ਦੂਏ ਕਿੱਲੇ ਵਾਸਤੇ ਰਹਿ ਗਈ ਦਵਾਈ ਵੀ ਆਪਣੀ। ਸੱਤ ਪੰਪ ਤਾਂ ਆਪਣੇ ਤਕਰੀਬਨ ਲੱਗ ਗਏ। ਆ ਬਈਆ ਪਾਣੀ ਪਾਈ ਜਾਂਦਾ ਮੇਰੇ ਸਾਲੇ ਦਾ। ਲੋ ਵੀ ਮਿੱਤਰੋ, ਇਧਰੋਂ ਰਾਮੂ ਵਾਲਾ ਪ੍ਰੈਸ਼ਰ ਪਤਾ ਨਹੀਂ ਘੱਟ ਕੱਢ ਰਿਹਾ, ਪਤਾ ਨਹੀਂ ਸਹੀ ਕਰ। ਰਾਮੂ ਤੂੰ ਇੱਧਰ ਜਾ, ਹੈਲੋ, ਇੱਧਰ ਜਾ ਤੂੰ। ਓਏ ਇੱਧਰ ਤਾਂ ਹੋ ਗਿਆ, ਤੇ ਤੋਂ ਪਹਿਲਾਂ ਇੱਧਰਲੇ ਪਾਸੇ ਲੈ ਕੇ ਆਇਆ ਤਾਂ ਇਹ, ਤੂੰ ਇਹਦੇ ਪਰਲੇ ਪਾਸੇ ਜਾ। ਹਵਾ ਵੀ ਚੱਲ ਗਈ, ਹਵਾ ਚੱਲ ਗਈ, ਦੇਖ ਕੇ ਕਰੀ ਹੁਣ। ਲਓ ਵੀ ਮਿੱਤਰਾਂ ਨੂੰ ਆਪਦੀਆਂ ਫਾਂਟਾਂ ਦਾ ਨਹੀਂ ਪਤਾ ਲੱਗਦਾ ਵੀ ਫਾਂਟਾਂ ਜਾ ਕਿੱਧਰ ਨੂੰ ਰਹੀਆਂ ਨੇ। ਆਹ ਦੇਖਿਆ ਤਾਂ ਹੁਣ ਸਿੱਧਾ ਗਾਣਾ ਛੋਟੂ ਦਾ ਕਹਿੰਦਾ ਖੰਭੇ ਵਾਂਗ ਉੱਪਰ ਨੂੰ ਹੀ ਚੱਕ ਲੈਂਦਾ। ਆ ਇੱਧਰ ਤਿਆਰ ਬਰ ਤਿਆਰ ਜੀਰੀ ਦੀਆਂ ਪਾਰਟੀਆਂ, ਤਿਆਰੀ ਹੋ ਰਹੀ ਆ ਜੀਰੀ ਦੀ। ਹੁਣ ਮੈਨੂੰ ਲੱਗਦਾ ਇਹ ਦੋਨਾਂ ਜਣੇ ਇੱਕੇ ਫਾਂਟ 'ਚ ਨਾ ਆ ਜਾਣਾ, ਕਿਉਂਕਿ ਪਤਾ ਨਹੀਂ ਲੱਗ ਰਿਹਾ ਜੱਟੋ ਫਾਂਟਾਂ ਦਾ। ਉਹ ਦੇਖੋ ਤੁਸੀਂ ਬਈਆ ਦੇਖੋ ਵਿਚਾਲੇ ਜਿਹਨੂੰ ਕਿੱਥੇ ਕੁ ਨੂੰ ਜਾਂਦਾ। ਲਓ ਵੀ ਜੱਟੋ ਤੁੱਕੇ ਜੇ ਨਾਲੇ ਜਾ ਰਹੇ ਨੇ। ਉਧਰੋਂ ਛੋਟੂ ਨੇ ਤਾਂ ਨੇਰੀ ਬੰਨੀ ਪਈ ਆ ਤੇ ਇੱਧਰ ਰਾਮੂ ਦਾ ਚੱਲ ਫਿਰ ਵੀ ਠੀਕ ਆ, ਉਹ ਛੋਟੂ ਨੇ ਤਾਂ ਉੱਧਰ ਪਰਲੇ ਪਾਸੇ ਭੰਬੀਰੀ ਬੰਨੀ ਪਈ ਆ ਸਪਰੇਅ ਵਾਲੇ ਪੰਪ ਦੀ, ਕਿਉਂਕਿ ਉਹਨੂੰ ਪਤਾ ਲੱਗ ਨਹੀਂ ਰਿਹਾ ਵੀ ਮੈਂ ਜਾ ਕਿੱਥੇ ਕੁ ਨੂੰ ਰਿਹਾ ਹੁੰਦਾ, ਐ ਨਹੀਂ ਪਤਾ ਲੱਗਦਾ ਮੂਹਰੇ ਕਿਹੜਾ ਕਿੰਨਾ ਕੁ ਰਹਿ ਗਿਆ। ਲਓ ਵੀ ਜੱਟੋ, ਅੱਜ ਆਪਣੀ ਤਕਰੀਬਨ ਤਰੀਕ ਹੋ ਗਈ ਸੋ ਅੱਜ ਜੱਟੋ ਤਕਰੀਬਨ ਇੱਕ ਮਹੀਨਾ ਚੌਦਾਂ ਕੁ ਦਿਨ ਦੀ ਹੋ ਗਈ ਤੇ ਤੁਸੀਂ ਲਾ ਲਓ ਵੀ ਚੁਤਾਲੀ ਕੁ ਦਿਨ ਦੀ ਆਪਣੀ ਮੱਕੀ ਹੋ ਚੁੱਕੀ ਆ। ਤੇ ਤੁਸੀਂ ਮੱਲ ਗਈ ਦੇਖ ਲਓ ਵੀ ਆਹ ਲਵੇ ਦੋ ਔਲੀਆਂ 'ਚ ਥੋੜੀ ਦਬ ਗਈ ਸੀਗੀ ਮੱਕੀ, ਹੋਈ ਨਹੀਂ ਸੀਗੀ, ਉੱਠੀ ਨਹੀਂ ਸੀ ਇੱਥੇ, ਤਾਂ ਦੁਬਾਰੇ ਬੀਜ ਲਾਇਆ ਸੀਗਾ। ਤੇ ਬਾਕੀ ਤੁਸੀਂ ਪਰਾਂ ਦੇਖ ਸਕਦੇ ਹੋ ਵੀ ਪੂਰੀ ਮੱਲ ਚੁੱਕੀ ਆ ਮੱਕੀ। ਛੋਟੂ ਇਹ ਮੱਕੀ ਕੀ ਕਹਿੰਦੀ ਆ?
ਮੱਕੀ ਕਹਿੰਦਾ ਮੂੰਹ ਤੇ ਖਾਜ ਕਰ ਰਹਾ ਹੈ।
ਲੜਦੀ ਆ। ਚਲੋ ਛੋਟੂ ਕਹਿੰਦਾ ਮੇਰੇ ਦਵਾਈ ਲੜਦੀ ਆ, ਪਤੰਦਰ ਨੇ ਕਹਿੰਦਾ ਵੀ ਮੂੰਹ ਕਵਰ ਕਰਨਾ ਮੈਂ। ਤੇ ਕਰੋ ਚੈੱਕ, ਛੋਟੂ ਦਾ ਬਣ ਗਿਆ ਡਾਕੂ। ਰਾਮੂ ਕਹਿੰਦਾ ਮੈਂ ਤਾਂ ਫੋਰ ਬਾਈ ਫੋਰ ਆ, ਮੈਨੂੰ ਤਾਂ ਲੋੜ ਨਹੀਂ ਹੈਗੀ।
फिर जरा आई डाकू समझ के मक्की जना कुछ कह
ਜੱਟੋ ਟੱਪ ਗਏ ਜੱਟੋ ਦੂਜੇ ਕਿੱਲੇ 'ਚ। ਆਹਾਂ ਛੋਟੂ ਡਾਕੂ। ਤੇ ਇਧਰੋਂ ਮਿੱਤਰੋ ਆਪਣੀ ਪੌਦ ਵੀ ਹੋ ਗਈ ਤਿਆਰ, ਮੈਂ ਕੱਲ ਤੋਂ ਲੱਗ ਜਾਂਗੇ ਲਾਉਣ, ਬੰਦੇ ਆਪਣੇ ਹਲੇ ਹੋਰ ਦੇ ਲਾ ਰਹੇ ਨੇ ਤੇ ਆਪਾਂ ਕੱਲ ਨੂੰ ਲੱਗ ਜਾਂਗੇ ਪੌਦ ਪੱਟਣ। ਆ ਹੈਗੀ ਆ ਮਿੱਤਰੋ ਪੰਜਾਬ ਜ਼ੀਰੋ ਇੱਕ। ਤੇ ਇਧਰੋਂ ਰਾਮੂ ਉਹਨਾਂ ਨੇ ਧੂੜਾਂ ਠਾਲ ਰੱਖੀਆਂ ਨੇ। ਵੀ ਜੱਟੋ ਛੋਟੂ ਹੋ ਗਿਆ ਐਨ ਪੂਰਾ ਟ੍ਰੇਨਡ ਤੇ ਛੋਟੂ ਦੀ ਦਵਾਈ ਰਲਦੀ ਐ ਐਨ ਜਾ ਕੇ ਰਾਮੂ ਦੇ ਨਾਲ। ਰਾਮੂ ਦੀ ਪਤਾ ਨਹੀਂ ਪੰਪ ਥੋੜਾ ਐਂ ਲੱਗਦਾ ਵੀ ਦਵਾਈ ਘੱਟ ਕੱਢਦਾ, ਪਰ ਮੁੱਕ ਇੱਕ ਬਰਾਬਰ ਜਾਂਦੇ ਨੇ ਦੋਨੇ ਪੰਪ। ਤੇ ਜੱਟੋ ਅੱਜ ਆਪਣੀ ਹੋ ਗਈ ਇਹ ਚੁਤਾਲੀ ਕੁ ਦਿਨਾਂ ਦੀ ਮੱਕੀ ਹੋ ਗਈ, ਤੁਸੀਂ ਦੇਖ ਸਕਦੇ ਹੋ ਵੀ ਬੰਦਾ ਇਹਦੇ 'ਚ ਫਿਰਦਾ ਦਿਖਦਾ ਨਹੀਂ ਹੈਗਾ।
ਇਹ ਤੋਂ ਦਵਾਈ ਐ ਉੱਪਰ ਪੈ ਰਹੀ ਆ ਜਿਵੇਂ ਮੀਂਹ ਪੈ ਰਿਹਾ ਹੁੰਦਾ, ਪਰ ਇਹ ਸਾਲੀ ਖਰਾਬ ਕਰਦੀ ਆ। ਆਹ ਦੇਖੋ ਛੋਟੂ ਉਹਨਾਂ ਨੇ ਧੂੜਾਂ ਠਾਲੀਆਂ ਪਈਆਂ ਨੇ। ਉਹ ਦੇਖੀ ਰਾਮੂ ਸਿਆ ਇੱਧਰ ਕਾਹਨੂੰ ਲਿਆਉਣਾ। ਲੋ ਵੀ ਜੱਟੋ, ਅੱਜ ਹੈਗੀ ਅਖੀਰਲੀ ਸਪਰੇਅ ਤੇ ਉਧਰ ਛੋਟੂ ਹੁਣ ਔਲੀਆਂ ਪਰ, ਕਿਉਂਕਿ ਜੇ ਥੱਲੇ ਜਾਂਦਾ ਔਲੀਆਂ 'ਚ ਫੇਰ ਤਾਂ ਨਹੀਂ ਮੱਕੀ ਦਿਖਦੀ ਹੈਗੀ। ਹੁਣ ਬੈੱਡਾਂ ਪਰ ਜਾ ਰਿਹਾ ਤਾਂ ਵੀ ਵਿੱਚ ਲੁਕਦਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਗੱਲਬਾਤ। ਰਾਮੂ ਨੇ ਤਾਂ ਬਾਹਲੀ ਉੱਤੇ ਪ੍ਰੈਸ਼ਰ ਚੱਕ ਰੱਖਿਆ। ਪਤੰਦਰ ਨੇ ਗਾਣਾ ਛੋਟੂ ਦਾ ਕਹਿੰਦਾ ਖੰਭੇ ਮੰਗ ਕੇ ਚੱਕ ਰੱਖਿਆ ਉੱਪਰ ਨੂੰ, ਜਿਵੇਂ ਖੰਭਾ ਖੜਾ। ਤੇ ਲੋ ਵੀ ਉਹ ਦੇਖੋ ਰਾਮੂ ਦਾ ਪ੍ਰੈਸ਼ਰ ਕਿੱਧਰ ਨੂੰ ਜਾਂਦਾ। ਤੇ ਮਿੱਤਰੋ ਮੱਕੀ ਦੱਸੋ ਤੁਸੀਂ ਚੁਤਾਲੀ ਦਿਨ ਦੀ ਆ ਵੀ ਕੀ ਰਿਜ਼ਲਟ ਆ ਮੱਕੀ ਦਾ, ਕਿਉਂਕਿ ਆਪਾਂ ਖੇਚਲਾ ਵੀ ਮੱਕੀ ਪ੍ਰਭਾਵ ਕਰੀ ਆ, ਕਈ ਸਪਰੇਆਂ ਹੋ ਗਈਆਂ। ਤੇ ਐਤਕੀ ਤਾਂ ਆਪਾਂ ਤਿੰਨ ਇਕੱਠੀਆਂ ਹੀ ਕਰਤੀਆਂ ਨਹੀਂ, ਅੱਗੇ ਤਿੰਨ ਲੈਦੀਆਂ ਲੈਦੀਆਂ ਕਰਦੇ ਹੁੰਦੇ ਆ, ਕਿਉਂਕਿ ਸੁੰਡੀ ਦੀ ਲੈਦੀ ਸੁੰਡੀ 'ਚ ਗਰੋਥ ਪ੍ਰਮੋਟਰ ਪਾ ਕੇ ਕਰਤੀ ਸੀਗੀ ਤੇ ਡਾਈ ਤੇ ਯੂਰੀਏ ਦੀ ਕਰਤੀ ਸੀਗੀ, ਇੱਕ ਵਾਰ ਇਕੱਲੇ ਡਾਈ ਦੀ ਕਰਤੀ ਤੇ ਫਿਰ ਪਾਥੀਆਂ ਦੇ ਪਾਣੀ ਦੀ ਫੇਰ ਇਕੱਲੇ ਦੀ ਕਰੀ ਆ। ਤਾਂ ਐਤਕੀ ਆਪਾਂ ਤਿੰਨਾਂ ਦਾ ਘੋਲ ਇਕੱਠਾ ਹੀ ਕਰ ਲਿਆ, ਕਿਉਂਕਿ ਆਪਣੇ ਕੋਲ ਸਮਾਂ ਹੈ ਨਹੀਂ। ਕੱਲ੍ਹ ਤੇ ਜੀਰੀ ਆਪਾਂ ਸ਼ੁਰੂ ਕਰ ਦੇਣੀ ਆ, ਤਾਂ ਜੀਰੀ ਨੂੰ ਵੀ ਤਕਰੀਬਨ ਇੱਕ ਮਹੀਨਾ ਲੱਗ ਜੂਗਾ ਆਪਾਂ ਨੂੰ ਲਾਉਂਦੇ ਲਾਉਂਦੇ। ਤੇ ਤੁਸੀਂ ਦੱਸੋ ਕਿ ਕੀ ਕਹਿੰਦਾ ਰਿਜ਼ਲਟ। ਇੱਧਰਲੇ ਪਾਸੇ ਵੀ ਮੱਕੀ ਕਰੋ ਚੈੱਕ। ਉਹ ਵੀ ਛੋਟੂ ਕਰੋ ਚੈੱਕ ਕਿਵੇਂ ਦੇਖਦਾ ਪਤੰਦਰ ਵੀ ਕੋਈ ਫਾਂਟ ਰਹਿ ਨਾ ਜਾਵੇ। ਤੇ ਬਸ ਆਹ ਇੱਕ ਫਾਂਟ ਰਹਿ ਗਈ।